ਜਦੋਂ ਕੋਈ ਸ਼ਰਾਬ ਦਾ ਵਿਕਰੇਤਾ ਜਾਂ ਸ਼ਰਾਬ ਨੂੰ ਬਣਾਉਣ ਵਾਲਾ ਹੁੰਦਾ ਹੈ, ਵੱਡਾ ਠੇਕੇਦਾਰ ਹੈ ਚਾਹੇ ਇੰਡਸਟਰੀਲਿਸਟ ਹੈ, ਉਹ ਸ਼ਰਾਬ ਨੂੰ ਪੀਤੇ ਬਿਨਾਂ ਮਤਲਬ ਸਰਿਆ ਵੀ ਜਾ ਸਕਦਾ, ਲੋਕ ਸਾਰ ਵੀ ਸਕਦੇ ਨੇ ਉਹ ਸ਼ਰਾਬ ਨੂੰ ਪੀਤੇ ਬਿਨਾਂ।
ਜੀ,
ਉਹ ਸ਼ਰਾਬ ਫੈਕਟਰੀ ਦਾ ਮਾਲਕ ਕਰੋੜਾਂ 'ਚ ਖੇਡਦਾ, ਅਰਬਾਂ 'ਚ ਖੇਡਦਾ।
ਜੀ
ਇਸੇ ਤਰ੍ਹਾਂ ਜਿਨ੍ਹਾਂ ਨੇ ਆਹ ਨੈੱਟ ਚਲਾਇਆ ਜਾਂ ਮੋਬਾਈਲ ਚਲਾਇਆ, ਵੱਡੀਆਂ ਕੰਪਨੀਆਂ ਵਾਲੇ ਨੇ, ਇਹਦੇ ਬਿਨਾਂ ਇਨਸਾਨ ਦਾ ਸਰ ਵੀ ਸਕਦਾ।
ਜੀ
ਤਾਂ ਇਹ ਲੋਕ ਦੇਖੋ ਕਰੋੜਾਂ ਅਰਬਾਂ 'ਚ ਖੇਡਦੇ ਨੇ, ਪਰ ਦੂਜੇ ਪਾਸੇ ਸਾਡੀ ਬਦਕਿਸਮਤੀ ਆ ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ, ਸਾਡਾ ਅੰਨਦਾਤਾ ਜਿਹੜਾ ਅੰਨ ਖਾਏ ਬਿਨਾਂ ਸਰ ਹੀ ਨਹੀਂ ਸਕਦਾ, ਕੋਈ ਇਨਸਾਨ ਜਿਉਂਦਾ ਰਹਿ ਨਹੀਂ ਸਕਦਾ, ਉਹਨੂੰ ਪੈਦਾ ਕਰਨ ਵਾਲਾ ਅੱਜ ਸੜਕਾਂ 'ਤੇ ਰੁਲਦਾ ਫਿਰਦਾ।
ਜੀ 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 ਤੇ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਹੜੱਪਣ ਦੀਆਂ ਇਹਨਾਂ ਦੀਆਂ ਚਾਲਾਂ ਨੇ। ਇਸ ਕਰਕੇ ਸਰਕਾਰ ਹੈ ਜਿਹੜੀ, ਇਹ ਖਾਸ ਕਰਕੇ ਜਿਹੜੀ ਬੀਜੇਪੀ ਸਰਕਾਰ ਹੈ, ਇਹ ਨਹੀਂ ਚਾਹੁੰਦੀ ਕਿ ਕਿਸਾਨਾਂ ਨੂੰ ਜਿਹੜੀ ਐਮਐਸਪੀ ਦੀ ਗਰੰਟੀ ਦਿੱਤੀ ਜਾਵੇ।
ਹੁਣ ਦੀ ਕੀ ਸਥਿਤੀ ਹੈ? ਕੀ ਕਿਸਾਨਾਂ ਨੇ ਐਤਵਾਰ ਤੱਕ ਟਾਈਮ ਹੈ ਜਿਹੜਾ ਰੱਖਿਆ ਗਿਆ ਉਹਨੂੰ ਸਵੀਕਾਰ ਕੀਤਾ ਵੀ ਠੀਕ ਹੈ ਜੀ ਸੰਡੇ ਨੂੰ ਜੋ ਹੋਊਗਾ, ਤੇ ਅੱਜ ਜੋ ਬੰਦ ਹੈ ਇਹਦਾ ਕੀ ਅਸਰ ਹੈ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਨਾਲ?
ਹਾਂ, ਦੇਖੋ ਮਕਬੂਲ ਜੀ, ਜਿਹੜੇ ਖਨੌਰੀ ਦੇ ਹਾਲਾਤ ਤੁਹਾਨੂੰ ਮੈਂ ਦੱਸ ਦੇਵਾਂ ਕਿ ਖਨੌਰੀ ਦੇ ਵਿੱਚ ਕਿਸਾਨ ਲਗਾਤਾਰ ਪਹੁੰਚ ਰਹੇ ਨੇ। ਕਿਸਾਨਾਂ ਦਾ ਜਿਹੜਾ ਵੱਡਾ ਇਕੱਠ ਹੈਗਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰਾਲੀ ਉਸ ਪੰਜਾਬ ਹਰਿਆਣਾ ਦੀ ਸਰਹੱਦ ਤੇ ਖੜੀ ਹੈ। ਤਾਂ ਪਰ ਕਿਤੇ ਨਾ ਕਿਤੇ ਜਿੱਥੇ ਜਿਹੜੇ ਬੈਰੀਕੇਡਿੰਗ ਕੀਤੀ ਹੋਈ ਹੈ, ਉੱਥੇ ਹੁਣ ਕਿਸਾਨਾਂ ਨੇ ਕੰਡੇ ਵਾਲੀ ਤਾਰ ਫੇਰ ਦਿੱਤੀ ਹੈ ਤਾਂ ਕਿ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਹੁੱਲੜਬਾਜ਼ੀ ਕਰਦੇ ਨੇ, ਤੇ ਉਸ ਕਰਕੇ ਫਿਰ ਉਧਰੋਂ ਜਿਹੜੀ ਹਰਿਆਣਾ ਪੁਲਿਸ ਹੈ ਉਹ ਟੀਅਰ ਗੈਸ ਦੇ ਗੋਲੇ ਛੱਡਦੀ ਆ।
ਜੀ। ਕਈ ਜਿਹੜੇ ਸਿਆਣੇ ਨੇ ਨੌਜਵਾਨ ਉੱਥੇ, ਉਹ ਕਹਿੰਦੇ ਜਦੋਂ ਲੀਡਰਾਂ ਦਾ ਹੁਕਮ ਹੋ ਗਿਆ ਫਿਰ ਇਹ ਜਿਹੜੀਆਂ ਰੋਕਾਂ ਲਾਈਆਂ ਹੋਈਆਂ ਨੇ ਤਾਂ ਅਸੀਂ ਥੋੜ੍ਹੇ ਸਮੇਂ 'ਚ ਹੀ ਪੱਟ ਦਾਂਗੇ।
ਜੀ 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 ਦੇਖੋ, ਨੌਜਵਾਨਾਂ ਦੇ ਵਿੱਚ ਜੋਸ਼ ਬਹੁਤ ਜ਼ਿਆਦਾ ਹੈਗਾ, ਤੇ ਪਰ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ, ਇਹ ਇਹ ਵੀ ਦੋ ਧਿਰਾਂ ਦੇ ਵਿੱਚ, ਦੋ ਧੜਿਆਂ ਦੇ ਵਿੱਚ ਹੋ ਗਈਆਂ ਨੇ, ਇੱਕ ਗੈਰ ਰਾਜਨੀਤਿਕ ਤੇ ਇੱਕ ਰਾਜਨੀਤਿਕ।
ਹੂੰ ਹੂੰ
ਇਸ ਨੂੰ ਲੈ ਕੇ ਵੀ ਜਿਹੜੀ ਜਥੇਬੰਦੀਆਂ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ।
ਹੂੰ
ਉਗਰਾਹਾਂ ਜਥੇਬੰਦੀ ਦੇ ਪਿੰਡਾਂ ਦੇ ਵਿੱਚੋਂ ਜਿਹੜੇ ਕਿਸਾਨ ਸੀਗੇ, ਇਹਨੂੰ ਜਥੇਬੰਦੀ ਨੂੰ ਛੱਡ ਕੇ ਦੂਜੀਆਂ ਜਥੇਬੰਦੀਆਂ ਵਿੱਚ ਜਾਣੇ ਸ਼ੁਰੂ ਹੋ ਗਏ ਸੀ, ਜਿਸ ਨੂੰ ਲੈ ਕੇ ਫਿਰ ਉਗਰਾਹਾਂ ਦੇ ਜਿਹੜੇ ਸੂਬਾ ਪ੍ਰਧਾਨ ਨੇ ਉਹਨਾਂ ਦਾ ਇੱਕ ਬਿਆਨ ਆਇਆ ਸੀ, ਅਸੀਂ ਨਿਖੇਧੀ ਕਰਦੇ ਹਾਂ ਵੀ ਜੋ ਸਰਕਾਰ ਕਿਸਾਨਾਂ ਦੇ ਉੱਤੇ ਇਹ ਲਾਠੀ ਚਾਰਜ ਜਾਂ ਅਥਰੂ ਗੈਸ ਦੇ ਗੋਲੇ ਸੁੱਟ ਰਹੀ ਹੈ।
ਹੂੰ
ਔਰ ਉਹਨਾਂ ਵੱਲੋਂ ਕੱਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਰੇਲਾਂ ਰੋਕੀਆਂ ਗਈਆਂ ਸੀਗੀਆਂ।
ਹੂੰ ਐਸਕੇਐਮ ਬਣਿਆ ਸੀ ਜਿਹਦੇ ਵਿੱਚ ਤੇਤੀ ਜਥੇਬੰਦੀਆਂ ਪੰਜਾਬ ਦੀਆਂ ਤੇ ਟੋਟਲ ਇੰਡੀਆ ਦੀਆਂ ਪਚਵੰਜਾ ਜਥੇਬੰਦੀਆਂ ਸੀ, ਪਰ ਅੱਜ ਉਹ ਕਿੱਥੇ ਨੇ?
ਜੀ ਜੀ ਜੀ
ਜਦੋਂ ਲੋਕਾਂ ਨੇ ਲਾਹਨਤਾਂ ਪਾਉਣੀਆਂ ਵੀ ਸ਼ੁਰੂ ਕੀਤੀਆਂ, ਐਕਸਪੋਜ਼ ਵੀ ਕੀਤਾ, ਤਾਂ ਕਿਤੇ ਨਾ ਕਿਤੇ ਹੁਣ ਸਾਰੇ ਜਾ ਕੇ ਇਕੱਠੇ ਹੁੰਦੇ ਨਜ਼ਰ ਆ ਰਹੇ ਨੇ।
ਜਿਹੜੇ ਇਹ ਰਾਜਨੀਤਿਕ ਜਥੇਬੰਦੀਆਂ ਕਹਾਉਣ ਲੱਗ ਪਈਆਂ ਆਪਣੇ ਆਪ ਨੂੰ, ਉਹਨਾਂ ਦੇ ਉੱਪਰ ਕਿਤੇ ਨਾ ਕਿਤੇ ਰਾਜਨੀਤਿਕ ਦਬਾਅ ਝਲਕਦਾ, ਇਸ ਕਰਕੇ ਇਹ ਥੋੜ੍ਹਾ ਜਿਹਾ ਸਮਰਥਨ ਕਰਨ ਦੇ ਵਿੱਚੋਂ ਸੰਕੋਚ ਕਰਦੇ ਸੀ। ਪਰ ਹੁਣ ਕਿਤੇ ਨਾ ਕਿਤੇ ਨੌਜਵਾਨਾਂ ਦਾ ਜਿਹੜਾ ਗੁੱਸਾ ਇਹ ਇਹਨਾਂ ਨੂੰ ਰੜਕਣ ਲੱਗਿਆ, ਇਸ ਕਰਕੇ ਥੋੜ੍ਹਾ ਬਹੁਤਾ ਇਹ ਹਰਕਤ 'ਚ ਜ਼ਰੂਰ ਆਇਆ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਚੋਣ ਜਾਬਤਾ ਲੱਗ ਜਾਂਦਾ, ਕੋਡ ਆਫ ਕੰਡਕਟ ਲੱਗ ਜਾਂਦਾ, ਤਾਂ ਫਿਰ ਕਿਸਾਨਾਂ ਦੀ ਕੋਈ ਮੰਗ ਨਹੀਂ ਮੰਨੀ ਜਾਣੀ, ਕਿਉਂਕਿ ਫਿਰ ਬਿੱਲ ਕੋਈ ਪਾਸ ਹੀ ਨਹੀਂ ਹੋ ਸਕਦਾ।
ਹੂੰ ਹੂੰ
ਇਸੇ ਕਰਕੇ ਕਿਸਾਨ ਵੀ ਜਲਦੀ ਦੇ ਵਿੱਚ ਨੇ ਕਿ ਜਲਦੀ ਤੋਂ ਜਲਦੀ ਦਿੱਲੀ ਜਾ ਕੇ ਆਪਣੀਆਂ ਮੰਗਾਂ ਰੱਖੀਆਂ ਜਾਣ।
ਹੂੰ ਅੱਜ ਜੋ ਸੱਦਾ ਦਿੱਤਾ ਗਿਆ ਸੀ ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਬੰਦ ਦਾ, ਉਹਦਾ ਕੀ ਅਸਰ ਹੈ?
ਦੇਖੋ ਜੀ, ਮੈਂ ਧੂਰੀ, ਸੰਗਰੂਰ ਤੇ ਸੁਨਾਮ ਦੀ ਗੱਲ ਕਰਾਂ, ਇਹਦੇ ਵਿੱਚ ਜਿਹੜਾ ਭਾਰਤ ਬੰਦ ਦਾ ਪੂਰਾ ਅਸਰ ਹੈ। ਇੱਕਾ ਦੁੱਕਾ ਦੁਕਾਨਾਂ ਖੁੱਲੀਆਂ ਨੇਗੀਆਂ ਤੇ ਪਰ ਪੂਰੀ ਪੂਰਨ ਤੌਰ ਦੇ ਉੱਤੇ ਇਸ ਭਾਰਤ ਬੰਦ ਨੂੰ ਲੈ ਕੇ ਕਿਸਾਨਾਂ ਨੂੰ ਪੂਰਨ ਸਮਰਥਨ ਮਿਲ ਰਿਹਾ ਜੀ।
ਹੂੰ ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਦੋਸਤੋ, ਗੱਲ ਕਰੀਏ ਆਪਾਂ ਕਿਸਾਨ ਅੰਦੋਲਨ ਟੂ ਦੀ, ਜੋ ਹਾਲਾਤ ਆਪਣੇ ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਤੇ ਬਣੇ ਹੋਏ ਨੇ ਸਾਰਿਆਂ ਨੂੰ ਪਤਾ ਹੈ। ਕੱਲ੍ਹ ਵੀ ਮੀਟਿੰਗ ਹੋਈ ਹੈ ਜਿਹਦੇ ਵਿੱਚ ਸੀਐਮ ਮਾਨ ਖੁਦ ਬੈਠੇ ਸੀ, ਕਿਸਾਨ ਜਥੇਬੰਦੀਆਂ ਵੀ ਬੈਠੀਆਂ ਸੀ ਤੇ ਕੇਂਦਰ ਸਰਕਾਰ ਦੇ ਮੰਤਰੀ ਬੈਠੇ ਸੀ। ਐਤਵਾਰ ਦਾ ਟਾਈਮ ਰੱਖਿਆ ਗਿਆ। ਹੁਣ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਬਾਰਡਰ ਦੇ ਉੱਤੇ, ਖਨੌਰੀ ਦੀ ਗੱਲ ਕਰਦੇ ਆ ਕਿਉਂਕਿ ਸ਼ੰਭੂ ਬਾਰਡਰ ਦੀਆਂ ਅਸੀਂ ਜਿਹੜੀਆਂ ਗਰਾਊਂਡ ਜ਼ੀਰੋ ਤੋਂ ਰਿਪੋਰਟ ਹੈ ਰੋਜ਼ ਦਿਖਾ ਰਹੇ ਹਾਂ, ਉੱਥੇ ਕਿਸਾਨਾਂ ਨਾਲ ਕੀ ਬਣੀ ਹੈ, ਕੀ ਕਿਸਾਨ ਕਹਿੰਦੇ ਨੇ, ਸਾਰਾ ਕੁਝ ਦਿਖਾਇਆ। ਸਭ ਤੋਂ ਵੱਡੀ ਗੱਲ ਹੈ ਅੱਜ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ ਉਹ ਤੇ ਵੀ ਗੱਲਬਾਤ ਕਰਾਂਗੇ। ਇਸ ਪੂਰੇ ਮਸਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਗੁਰਦੀਪ ਸਿੰਘ ਛਾਜਲੀ ਸਾਡੇ ਸਹਿਯੋਗੀ ਜੁੜੇ ਨੇ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ, ਕਿਉਂਕਿ ਖਨੌਰੀ ਦੇ ਬਾਰਡਰ ਦੇ ਉੱਤੇ ਕਈ ਦਿਨਾਂ ਤੋਂ ਇਹਨਾਂ ਨੇ ਰਿਪੋਰਟਿੰਗ ਕੀਤੀ ਹੈ, ਉੱਥੇ ਜਿਹੜੀ ਰਿਪੋਰਟ ਹੈ ਉਹ ਸਿਲਸਿਲੇ 'ਚ ਗੱਲਬਾਤ ਕਰਦੇ ਆ। ਛਾਜਲੀ ਜੀ, ਸਵਾਗਤ ਹੈ ਸਭ ਤੋਂ ਪਹਿਲਾਂ।
Thank you ਜੀ ਮਕਬੂਲ ਜੀ, thank you
ਜੀ। ਜਿਹੜੀ ਆਪਾਂ ਵੀਡੀਓ ਸਾਰੇ ਲੋਕ ਦੇਖ ਰਹੇ ਨੇ ਅਕਸਰ ਸੋਸ਼ਲ ਮੀਡੀਆ ਤੇ ਵੀ, ਚੈਨਲਾਂ ਤੇ ਵੀ, ਟਾਕਰ ਦੀ ਟਾਕਰੇ ਦੀ ਸਥਿਤੀ ਬਣਦੀ ਨਜ਼ਰ ਆਉਂਦੀ ਹੈ ਕਈ ਵਾਰੀ, ਉਹ ਸਾਰਾ ਕੁਝ ਦੇਖਿਆ, ਹੁਣ ਦੀ ਕੀ ਸਥਿਤੀ ਹੈ?
ਜੀ।
ਕੀ ਕਿਸਾਨਾਂ ਨੇ ਐਤਵਾਰ ਤੱਕ ਟਾਈਮ ਹੈ ਜਿਹੜਾ ਰੱਖਿਆ ਗਿਆ ਉਹਨੂੰ ਸਵੀਕਾਰ ਕੀਤਾ ਵੀ ਠੀਕ ਹੈ ਜੀ ਸੰਡੇ ਨੂੰ ਜੋ ਹੋਊਗਾ, ਤੇ ਅੱਜ ਜੋ ਬੰਦ ਹੈ ਇਹਦਾ ਕੀ ਅਸਰ ਹੈ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਨਾਲ?
ਦੇਖੋ ਮਕਬੂਲ ਜੀ, ਜਿਹੜੇ ਖਨੌਰੀ ਦੇ ਹਾਲਾਤ ਤੁਹਾਨੂੰ ਮੈਂ ਦੱਸ ਦੇਵਾਂ ਕਿ ਖਨੌਰੀ ਦੇ ਵਿੱਚ ਕਿਸਾਨ ਲਗਾਤਾਰ ਪਹੁੰਚ ਰਹੇ ਨੇ। ਕਿਸਾਨਾਂ ਦਾ ਜਿਹੜਾ ਵੱਡਾ ਇਕੱਠ ਹੈਗਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰਾਲੀ ਉਸ ਪੰਜਾਬ ਹਰਿਆਣਾ ਦੀ ਸਰਹੱਦ ਤੇ ਖੜੀ ਹੈ। ਤਾਂ ਪਰ ਕਿਤੇ ਨਾ ਕਿਤੇ ਜਿੱਥੇ ਜਿਹੜੇ ਬੈਰੀਕੇਡਿੰਗ ਕੀਤੀ ਹੋਈ ਹੈ, ਉੱਥੇ ਹੁਣ ਕਿਸਾਨਾਂ ਨੇ ਕੰਡੇ ਵਾਲੀ ਤਾਰ ਫੇਰ ਦਿੱਤੀ ਹੈ ਤਾਂ ਕਿ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਹੁੱਲੜਬਾਜ਼ੀ ਕਰਦੇ ਨੇ, ਤੇ ਉਸ ਕਰਕੇ ਫਿਰ ਉਧਰੋਂ ਜਿਹੜੀ ਹਰਿਆਣਾ ਪੁਲਿਸ ਹੈ ਉਹ ਟੀਅਰ ਗੈਸ ਦੇ ਗੋਲੇ ਛੱਡਦੀ ਆ।
ਜੀ। ਨਹੀਂ ਛਾਜਲੀ ਜੀ, ਮੈਂ ਜਾਣਨਾ ਚਾਹੁੰਦਾ ਆਪਣੇ ਪੰਜਾਬ ਵਾਲੀ ਸਾਈਡ ਤੇ ਤਾਰਾਂ ਕੰਡੇ ਵਾਲੀ ਤਾਰ ਲਾਤੀ ਕਿਸਾਨਾਂ ਨੇ ਵੀ ਤਾਂ ਜੋ ਉਹਦੇ ਨੇੜੇ ਨਾ ਕੋਈ ਲੱਗ ਸਕੇ।
ਕਿਸਾਨਾਂ ਹਾਂ, ਜਿਹੜੇ ਸ਼ਰਾਰਤੀ ਅਨਸਰ ਨੇ, ਕਿਉਂਕਿ ਉਹ ਜਿਹੜੇ ਨੌਜਵਾਨ ਨੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਜੋਸ਼ ਹੈਗਾ, ਉਹ ਬਾਰਡਰ ਟੱਪਣਾ, ਆਪਣਾ ਜਿਹੜੀ ਸਰਹੱਦ ਨੂੰ ਟੱਪਣਾ ਚਾਹੁੰਦੇ ਆ, ਤੇ ਜਦੋਂ ਉਹ ਹੱਲਾਸ਼ੇਰੀ ਦਿੰਦੇ ਆ ਜਾਂ ਜੈਕਾਰੇ ਲਾਉਂਦੇ ਆ ਤਾਂ ਉਧਰੋਂ ਹਰਿਆਣਾ ਪੁਲਿਸ ਲਗਾਤਾਰ ਲਗਾਤਾਰ ਟੀਅਰ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰ ਦਿੰਦੀ ਆ।
ਜੀ।
ਤੇ ਇਸ ਕਰਕੇ ਹੁਣ ਕਿਸਾਨਾਂ ਦੇ ਜਿਹੜੇ ਜਿਹੜੇ ਵੀ ਅਗਵਾਈ ਕਰ ਰਹੇ ਨੇ ਉਹ ਫਿਲਹਾਲ ਇਹ ਕਹਿ ਰਹੇ ਨੇ ਵੀ ਜਿੰਨਾ ਚਿਰ ਮੀਟਿੰਗਾਂ ਦਾ ਜਿਹੜਾ ਦੌਰ ਹੈ ਉਹ ਖਤਮ ਨਹੀਂ ਹੁੰਦਾ ਤਾਂ ਓਨਾ ਚਿਰ ਆਪਾਂ ਨੇ ਸ਼ਾਂਤੀ ਬਣਾ ਕੇ ਰੱਖਣੀ ਹੈ।
ਹੂੰ ਹਾਂ
ਜਿਸ ਜਿਵੇਂ ਵੀ ਹੁਕਮ ਲੀਡਰਾਂ ਦਾ, ਜਿਹੜੀ ਜਿਹੜੇ ਇਹਨਾਂ ਦੇ ਅਗਵਾਈ ਕਰ ਰਹੇ ਨੇ, ਇਹਨਾਂ ਜਥੇਬੰਦੀ ਦੇ ਲੀਡਰ ਨੇਗੇ, ਪ੍ਰਧਾਨ ਨੇਗੇ, ਜਿਵੇਂ ਉਹਨਾਂ ਦਾ ਹੁਕਮ ਹੋਊਗਾ ਉਸ ਅਨੁਸਾਰ ਹੀ ਜਾਬਤੇ 'ਚ ਰਹਿ ਕੇ ਕਾਰਵਾਈ ਕੀਤੀ ਜਾਏਗੀ।
ਹਾਂ
ਜੀ
ਮਤਲਬ ਕਈ ਜਿਹੜੇ ਸਿਆਣੇ ਨੇ ਨੌਜਵਾਨ ਉੱਥੇ, ਉਹ ਕਹਿੰਦੇ ਜਦੋਂ ਲੀਡਰਾਂ ਦਾ ਹੁਕਮ ਹੋ ਗਿਆ ਫਿਰ ਇਹ ਜਿਹੜੀਆਂ ਰੋਕਾਂ ਲਾਈਆਂ ਹੋਈਆਂ ਨੇ ਤਾਂ ਅਸੀਂ ਥੋੜੇ ਸਮੇਂ 'ਚ ਹੀ ਪੱਟ ਦਾਂਗੇ।
ਜੀ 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 ਦੇਖੋ, ਨੌਜਵਾਨਾਂ ਦੇ ਵਿੱਚ ਜੋਸ਼ ਬਹੁਤ ਜ਼ਿਆਦਾ ਹੈਗਾ, ਤੇ ਪਰ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਇਹ ਇਹ ਵੀ ਦੋ ਧਿਰਾਂ ਦੇ ਵਿੱਚ, ਦੋ ਧੜਿਆਂ ਦੇ ਵਿੱਚ ਹੋ ਗਈਆਂ ਨੇ, ਇੱਕ ਗੈਰ ਰਾਜਨੀਤਿਕ ਤੇ ਇੱਕ ਰਾਜਨੀਤਿਕ।
ਹੂੰ ਹੂੰ
ਇਸ ਨੂੰ ਲੈ ਕੇ ਵੀ ਜਿਹੜੀ ਜਥੇਬੰਦੀਆਂ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ।
ਹੂੰ
ਜਿਸ ਤਰ੍ਹਾਂ ਉਗਰਾਹਾਂ ਜਥੇਬੰਦੀ ਹੈ, ਵੱਡਾ ਵੱਡੀ ਜਥੇਬੰਦੀ ਮੰਨੀ ਜਾਂਦੀ ਸੀ, ਪਰ ਇਹਨਾਂ ਨੇ ਕਿਤੇ ਨਾ ਕਿਤੇ ਇਹਦਾ ਸਮਰਥਨ ਨਹੀਂ ਦਿੱਤਾ, ਜਿਸ ਤੋਂ ਬਾਅਦ ਉਗਰਾਹਾਂ ਜਥੇਬੰਦੀ ਦੇ ਪਿੰਡਾਂ ਦੇ ਵਿੱਚੋਂ ਜਿਹੜੇ ਕਿਸਾਨ ਸੀਗੇ ਇਹਨੂੰ ਜਥੇਬੰਦੀ ਨੂੰ ਛੱਡ ਕੇ ਦੂਜੀਆਂ ਜਥੇਬੰਦੀਆਂ ਵਿੱਚ ਜਾਣੇ ਸ਼ੁਰੂ ਹੋ ਗਏ ਸੀ, ਜਿਸ ਨੂੰ ਲੈ ਕੇ ਫਿਰ ਉਗਰਾਹਾਂ ਦੇ ਜਿਹੜੇ ਸੂਬਾ ਪ੍ਰਧਾਨ ਨੇ ਉਹਨਾਂ ਦਾ ਇੱਕ ਬਿਆਨ ਆਇਆ ਸੀ, ਅਸੀਂ ਨਿਖੇਧੀ ਕਰਦੇ ਹਾਂ ਵੀ ਜੋ ਸਰਕਾਰ ਕਿਸਾਨਾਂ ਦੇ ਉੱਤੇ ਇਹ ਲਾਠੀ ਚਾਰਜ ਜਾਂ ਅਥਰੂ ਗੈਸ ਦੇ ਗੋਲੇ ਸੁੱਟ ਰਹੀ ਹੈ।
ਹੂੰ ਹੂੰ
ਔਰ ਉਹਨਾਂ ਵੱਲੋਂ ਕੱਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਰੇਲਾਂ ਰੋਕੀਆਂ ਗਈਆਂ ਸੀਗੀਆਂ।
ਹੂੰ
ਤੇ ਪਰ ਕਿਤੇ ਨਾ ਕਿਤੇ ਸਾਡੀ ਕੱਲ ਜੋਗਿੰਦਰ ਸਿੰਘ ਉਗਰਾਹਾਂ ਦੇ ਨਾਲ ਵੀ ਮੇਰੀ ਗੱਲ ਹੋਈ ਸੀ, ਉਹਨਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਦੋ ਭਰਾ ਨੇ, ਚਾਹੇ ਉਹ ਤੀਹ ਸਾਲਾਂ ਤੋਂ ਨਹੀਂ ਬੋਲਦੇ, ਪਰ ਜਦੋਂ ਕੋਈ ਦੁਸ਼ਮਣ ਭਰਾ ਦੇ ਉੱਪਰ ਜ਼ੁਲਮ ਕਰਦਾ ਤਾਂ ਦੂਸਰੇ ਭਰਾ ਦਾ ਆਟੋਮੈਟਿਕਲੀ ਖੂਨ ਖੌਲਦਾ ਹੈਗਾ।
ਜੀ।
ਵੀ ਉਹਨਾਂ ਦਾ ਇਸ਼ਾਰਾ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਥੇਬੰਦੀਆਂ ਇਕੱਠੀਆਂ ਹੋ ਸਕਦੀਆਂ ਨੇ। ਜੀ
ਜੀ ਹਾਂ, ਸਟਾਰਟਿੰਗ ਦੇ ਵਿੱਚ ਗੁਰਦੀਪ ਜੀ ਆਪਾਂ ਦੇਖਿਆ ਇੱਕ ਪੰਧੇਰ ਸਾਹਿਬ ਇਕੱਲੇ ਜਿਹੜੇ ਉਹ ਕਿਸਾਨ ਮਜ਼ਦੂਰ ਏਕਤਾ ਨੂੰ ਲੈ ਕੇ ਚੱਲੇ ਸੀਗੇ, ਜਿਹਦੇ ਵਿੱਚ ਜ਼ਿਆਦਾ ਆਪਾਂ ਦੇਖਿਆ ਕਿ ਲੁਧਿਆਣੇ ਤੋਂ ਪਾਰ ਅੰਮ੍ਰਿਤਸਰ, ਜਲੰਧਰ, ਗੁਰਦਾਸਪੁਰ ਉਹ ਸਾਈਡ ਦੇ ਕਿਸਾਨਾਂ ਨੇ ਚਾਲੇ ਪਾਏ ਸੀ, ਜਦੋਂ ਕਿ ਮਾਲਵੇ ਦੇ ਵਿੱਚੋਂ ਇਸ ਵਾਰ ਜਿਹੜੀ ਸਟਾਰਟਿੰਗ ਨਹੀਂ ਕੀਤੀ ਗਈ।
ਜੀ
ਤੇ ਜਦੋਂ ਮੀਡੀਆ ਦੇ ਵਿੱਚ ਚਰਚਾ ਆਈ ਵੀ ਪੰਧੇਰ ਦੇ ਹੱਥ ਡੋਰ ਹੈ, ਅਸੀਂ ਵੀ ਖਬਰਾਂ ਚਲਾਈਆਂ ਵੀ ਬਾਕੀ ਜਿਹੜੇ ਉਸ ਸਮੇਂ ਦੇ ਵਿੱਚ ਨੁਮਾਇੰਦਗੀ ਕਰ ਰਹੇ ਸੀ, ਇੱਕ ਐਸਕੇਐਮ ਬਣਿਆ ਸੀ ਜਿਹਦੇ ਵਿੱਚ ਤੇਤੀ ਜਥੇਬੰਦੀਆਂ ਪੰਜਾਬ ਦੀਆਂ ਤੇ ਟੋਟਲ ਇੰਡੀਆ ਦੀਆਂ ਪਚਵੰਜਾ ਜਥੇਬੰਦੀਆਂ ਸੀ, ਪਰ ਅੱਜ ਉਹ ਕਿੱਥੇ ਨੇ?
ਜੀ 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 ਜੀ
ਜਦੋਂ ਲੋਕਾਂ ਨੇ ਲਾਹਨਤਾਂ ਪਾਉਣੀਆਂ ਵੀ ਸ਼ੁਰੂ ਕੀਤੀਆਂ, ਐਕਸਪੋਜ਼ ਵੀ ਕੀਤਾ, ਤਾਂ ਕਿਤੇ ਨਾ ਕਿਤੇ ਹੁਣ ਸਾਰੇ ਜਾ ਕੇ ਇਕੱਠੇ ਹੁੰਦੇ ਨਜ਼ਰ ਆ ਰਹੇ ਨੇ।
ਦੇਖੋ ਮਕਬੂਲ ਜੀ, ਮੈਂ ਇਹ ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ, ਕਿਉਂਕਿ ਜਿਹੜੇ ਜਥੇਬੰਦੀਆਂ, ਕਿਉਂਕਿ ਜਿਹੜੇ ਨੌਜਵਾਨਾਂ ਨੂੰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਨੌਜਵਾਨਾਂ ਦੇ ਵਿੱਚ ਜੋਸ਼ ਹੈ, ਨੌਜਵਾਨਾਂ ਨੂੰ ਹਰ ਇੱਕ ਚੀਜ਼ ਦੀ ਜਾਣਕਾਰੀ ਹੈ, ਕਾਨੂੰਨਾਂ ਬਾਰੇ ਵੀ ਜਾਣਕਾਰੀ ਹੈ, ਪਰ ਕਿਤੇ ਨਾ ਕਿਤੇ ਜਿਹੜੇ ਇਹ ਰਾਜਨੀਤਿਕ ਜਥੇਬੰਦੀਆਂ ਕਹਾਉਣ ਲੱਗ ਪਈਆਂ ਆਪਣੇ ਆਪ ਨੂੰ, ਉਹਨਾਂ ਦੇ ਉੱਪਰ ਕਿਤੇ ਨਾ ਕਿਤੇ ਰਾਜਨੀਤਿਕ ਦਬਾਅ ਝਲਕਦਾ।
ਹੂੰ
ਇਸ ਕਰਕੇ ਇਹ ਥੋੜ੍ਹਾ ਜਿਹਾ ਸਮਰਥਨ ਕਰਨ ਦੇ ਵਿੱਚੋਂ ਸੰਕੋਚ ਕਰਦੇ ਸੀ, ਪਰ ਹੁਣ ਕਿਤੇ ਨਾ ਕਿਤੇ ਨੌਜਵਾਨਾਂ ਦਾ ਜਿਹੜਾ ਗੁੱਸਾ ਇਹ ਇਹਨਾਂ ਨੂੰ ਰੜਕਣ ਲੱਗਿਆ, ਇਸ ਕਰਕੇ ਥੋੜ੍ਹਾ ਬਹੁਤਾ ਇਹ ਹਰਕਤ 'ਚ ਜ਼ਰੂਰ ਆਏ ਆ। ਪਰ ਦੂਸਰੇ ਪਾਸੇ ਜੇ ਮੈਂ ਗੱਲ ਕਰਾਂ ਜੀ ਮਕਬੂਲ ਜੀ, ਕਾਰਨ ਕੀ ਹੈ, ਜਿਹੜੀਆਂ ਲਗਾਤਾਰ ਮੀਟਿੰਗਾਂ ਸਰਕਾਰ ਦੇ ਮੰਤਰੀਆਂ ਵੱਲੋਂ ਕੀਤੀਆਂ ਜਾ ਰਹੀਆਂ ਨੇ, ਉਹ ਮੀਟਿੰਗਾਂ ਹੀ ਇਹ ਕਿਤੇ ਨਾ ਕਿਤੇ ਜਿਹੜੀ ਸਰਕਾਰ ਹੈ ਉਹ ਇਹਨਾਂ ਚੀਜ਼ਾਂ ਮੀਟਿੰਗਾਂ ਦੇ ਵਿੱਚ ਕਿਸਾਨਾਂ ਨੂੰ ਡਿਲੇ ਕਰਕੇ ਰੱਖਣਾ ਚਾਹੁੰਦੀ ਹੈ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਚੋਣ ਜਾਬਤਾ ਲੱਗ ਜਾਂਦਾ, ਕੋਡ ਆਫ ਕੰਡਕਟ ਲੱਗ ਜਾਂਦਾ, ਤਾਂ ਫਿਰ ਕਿਸਾਨਾਂ ਦੀ ਕੋਈ ਮੰਗ ਨਹੀਂ ਮੰਨੀ ਜਾਣੀ, ਕਿਉਂਕਿ ਫਿਰ ਬਿੱਲ ਕੋਈ ਪਾਸ ਹੀ ਨਹੀਂ ਹੋ ਸਕਦਾ।
ਹਾਂ ਹੂੰ ਹੂੰ ਹੂੰ
ਤੇ ਇਸੇ ਕਰਕੇ ਕਿਸਾਨ ਵੀ
ਹੂੰ
ਜਲਦੀ ਦੇ ਵਿੱਚ ਨੇ ਕਿ ਜਲਦੀ ਤੋਂ ਜਲਦੀ ਦਿੱਲੀ ਜਾ ਕੇ ਆਪਣੀਆਂ ਮੰਗਾਂ ਰੱਖੀਆਂ ਜਾਣ। ਜੀ
ਜੀ ਛਾਜਲੀ, ਮੈਂ ਇੱਕ ਗੱਲ ਹੋਰ ਗੱਲ ਕਰਨੀ ਚਾਹੁੰਦਾ। ਜਦੋਂ ਕੋਈ ਸ਼ਰਾਬ ਦਾ ਵਿਕਰੇਤਾ ਜਾਂ ਸ਼ਰਾਬ ਨੂੰ ਬਣਾਉਣ ਵਾਲਾ ਹੁੰਦਾ ਹੈ, ਵੱਡਾ ਠੇਕੇਦਾਰ ਹੈ ਚਾਹੇ ਇੰਡਸਟਰੀਲਿਸਟ ਹੈ, ਉਹ ਸ਼ਰਾਬ ਨੂੰ ਪੀਤੇ ਬਿਨਾਂ ਮਤਲਬ ਸਰਿਆ ਵੀ ਜਾ ਸਕਦਾ, ਲੋਕ ਸਾਰ ਵੀ ਸਕਦੇ ਨੇ ਉਹ ਸ਼ਰਾਬ ਨੂੰ ਪੀਤੇ ਬਿਨਾਂ।
ਜੀ ਜੀ
ਉਹ ਸ਼ਰਾਬ ਫੈਕਟਰੀ ਦਾ ਮਾਲਕ ਕਰੋੜਾਂ 'ਚ ਖੇਡਦਾ, ਅਰਬਾਂ 'ਚ ਖੇਡਦਾ।
ਜੀ
ਇਸੇ ਤਰ੍ਹਾਂ ਜਿਨ੍ਹਾਂ ਨੇ ਆਹ ਨੈੱਟ ਚਲਾਇਆ ਜਾਂ ਮੋਬਾਈਲ ਚਲਾਇਆ, ਵੱਡੀਆਂ ਕੰਪਨੀਆਂ ਵਾਲੇ ਨੇ, ਇਹਦੇ ਬਿਨਾਂ ਇਨਸਾਨ ਦਾ ਸਰ ਵੀ ਸਕਦਾ।
ਜੀ
ਤਾਂ ਇਹ ਲੋਕ ਦੇਖੋ ਕਰੋੜਾਂ ਅਰਬਾਂ 'ਚ ਖੇਡਦੇ ਨੇ, ਪਰ ਦੂਜੇ ਪਾਸੇ ਸਾਡੀ ਬਦਕਿਸਮਤੀ ਆ ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ, ਸਾਡਾ ਅੰਨਦਾਤਾ ਜਿਹੜਾ ਅੰਨ ਖਾਏ ਬਿਨਾਂ ਸਰ ਹੀ ਨਹੀਂ ਸਕਦਾ, ਕੋਈ ਇਨਸਾਨ ਜਿਉਂਦਾ ਰਹਿ ਨਹੀਂ ਸਕਦਾ, ਉਹਨੂੰ ਪੈਦਾ ਕਰਨ ਵਾਲਾ ਅੱਜ ਸੜਕਾਂ 'ਤੇ ਰੁਲਦਾ ਫਿਰਦਾ।
ਜੀ ਜੀ ਜੀ
ਕੀ ਕਹਿਣਾ ਚਾਹੁੰਦੇ ਹੋ?
ਇਹ ਦੇਖੋ ਮਕਬੂਲ ਜੀ, ਜਿਹੜੇ ਇਹ ਕਾਰਪੋਰੇਟ ਘਰਾਣੇ ਨੇਗੇ, ਕਾਰਪੋਰੇਟ ਘਰਾਣੇ ਨੇ, ਸਰਕਾਰ ਕਿਤੇ ਨਾ ਕਿਤੇ ਉਹਨਾਂ ਦੇ ਹੱਥਾਂ 'ਤੇ ਖੇਡਦੀ ਹੈ, ਇਹ ਸਾਫ਼ ਹੈ।
ਹੂੰ ਹੂੰ
ਇਸ ਤੋਂ ਇਹ ਕਿ ਜੇਕਰ ਕਿਸਾਨਾਂ ਨੂੰ ਅਸੀਂ ਨੇ ਐਮ ਐਸ ਪੀ ਦੇਤੀ ਤਾਂ ਕਿਸਾਨ ਨੇ ਜਿਹੜੇ ਉਹ ਖੁਸ਼ਹਾਲ ਹੋ ਜਾਣਗੇ, ਪਰ ਜਿਹੜੇ ਕਾਰਪੋਰੇਟ ਘਰਾਣੇ ਨੇ ਇਹ ਕਿਸਾਨਾਂ ਨੂੰ ਖੁਸ਼ਹਾਲ ਨਹੀਂ ਦੇਖਣਾ ਚਾਹੁੰਦੇ।
ਹੂੰ ਹੂੰ
ਇਹ ਆਪਣੀਆਂ ਜੇਬਾਂ ਜਾਂ ਆਪਣੇ ਕਾਰੋਬਾਰਾਂ ਨੂੰ ਹੋਰ ਵਧਾਉਣਾ ਚਾਹੁੰਦੇ ਨੇ ਤੇ ਕਿਸਾਨਾਂ ਦੀ ਜਿਹੜੇ ਜ਼ਮੀਨਾਂ ਨੇਗੀਆਂ ਆਉਣ ਵਾਲੇ ਸਮੇਂ ਦੇ ਵਿੱਚ ਹੜੱਪਣ ਦੀਆਂ ਇਹਨਾਂ ਦੀਆਂ ਚਾਲਾਂ ਨੇ। ਇਸ ਕਰਕੇ ਸਰਕਾਰ ਹੈ ਜਿਹੜੀ ਇਹ ਖਾਸ ਕਰਕੇ ਜਿਹੜੀ ਬੀਜੇਪੀ ਸਰਕਾਰ ਹੈ, ਇਹ ਨਹੀਂ ਚਾਹੁੰਦੀ ਕਿ ਕਿਸਾਨਾਂ ਨੂੰ ਜਿਹੜੀ ਐਮਐਸਪੀ ਦੀ ਗਰੰਟੀ ਦਿੱਤੀ ਜਾਵੇ। ਜੀ
ਜੀ ਦੂਜੇ ਪਾਸੇ ਕਹਿੰਦੇ ਨੇ ਵੀ ਚੌਵੀ ਦੀਆਂ ਜਿਹੜੀਆਂ ਹੁਣ ਇਲੈਕਸ਼ਨ ਆਉਣੀਆਂ ਨੇ, ਇਹਦੇ ਵਿੱਚ ਅਸੀਂ ਪ੍ਰਧਾਨ ਮੰਤਰੀ ਮੋਦੀ ਨੂੰ ਜਾਂ ਬੀਜੇਪੀ ਸਰਕਾਰ ਨੂੰ ਹਰਾ ਦਾਂਗੇ। ਤੁਹਾਨੂੰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਮੋਦੀ ਤਾਂ ਘੱਟ ਗਿਣਤੀਆਂ ਤੇ ਤਸੱਦਦ ਕਰਕੇ ਸਿੱਖਾਂ ਤੇ ਮੁਸਲਮਾਨਾਂ ਤੇ ਹੋਰਾਂ ਤੇ ਆਪਣੀ ਜਿਹੜੀ ਇਹਨਾਂ ਦੀ ਕੌਮ ਹੈ, ਹਿੰਦੂ ਕੌਮ ਦੇ ਵਿੱਚ ਸਟਰੋਂਗ ਹੁੰਦਾ ਜਾਂਦਾ, ਹਰਮਨ ਪਿਆਰਾ ਹੁੰਦਾ ਜਾਂਦਾ, ਕਿਤੇ ਇਹ ਰਾਜਨੀਤੀ ਤਾਂ ਨਹੀਂ ਖੇਡੀ ਜਾਂਦੀ ਵੀ ਜਿੰਨਾ ਜ਼ੁਲਮ ਮੈਂ ਹੋਰਾਂ ਤੇ ਕਰੂੰਗਾ ਤਾਂ ਉਨਾ ਹੀ ਮੈਂ ਆਪਣੀ ਕੌਮ 'ਚ ਪਾਵਰਫੁੱਲ ਹੁੰਦਾ ਜਾਊਂਗਾ?
ਨਹੀਂ, ਦੇਖੋ ਇਹ ਤਾਂ ਸ਼ੁਰੂ ਤੋਂ ਹੀ ਇਹਨਾਂ ਦੀ ਵਿਚਾਰਧਾਰਾ ਰਹੀ ਹੈ ਕਿ ਲੋਕਾਂ ਨੂੰ ਧਰਮਾਂ ਦੇ ਵਿੱਚ ਲੜਾ ਕੇ ਤੇ ਆਪਣੀਆਂ ਜਿਹੜੀਆਂ ਰਾਜਨੀਤਿਕ ਰੋਟੀਆਂ ਸੇਕਦੇ ਰਹਿੰਦੇ ਆ।
ਹੂੰ
ਇਹਨਾਂ ਦੀ ਸ਼ੁਰੂ ਤੋਂ ਹੀ ਇਹ ਵਿਚਾਰਧਾਰਾ ਹੈਗੀ, ਇਸੇ ਕਰਕੇ ਹੀ। ਪਰ ਕਿਤੇ ਨਾ ਕਿਤੇ ਜਿਹੜੇ ਬੁੱਧੀਜੀਵੀ ਲੋਕ ਨੇ ਜਾਂ ਜਿਹੜੇ ਸਮਝਦਾਰ ਲੋਕ ਨੇ ਉਹ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਂਦੇ।
ਹੂੰ
ਪਰ ਕਿਤੇ ਨਾ ਕਿਤੇ ਜਿਹੜਾ ਜਿਹੜਾ ਕਿਸਾਨ ਹੈ, ਜਿਹੜਾ ਕਿ ਪੂਰੇ ਪੂਰੇ ਭਾਰਤ ਦਾ ਢਿੱਡ ਭਰਦਾ, ਉਹ ਅੰਨਦਾਤਾ, ਖਾਸ ਕਰਕੇ ਜਿਹੜਾ ਸਾਡਾ ਸੂਬਾ ਹੈਗਾ ਪੰਜਾਬ, ਇਹ ਖੇਤੀ ਪ੍ਰਧਾਨ ਸੂਬਾ। ਜੇਕਰ ਇਸ ਦੇ ਨਾਲ ਵੀ, ਕਿਉਂਕਿ ਜ਼ਿਆਦਾਤਰ ਗਿਣਤੀ ਦੇ ਵਿੱਚ ਆਪਣੇ ਸਿੱਖ ਧਰਮ ਦੇ ਲੋਕ ਨੇ, ਤਾਂ ਜੇਕਰ ਮੋਦੀ ਸਰਕਾਰ ਇਹਨਾਂ ਦੇ ਨਾਲ ਅਜਿਹਾ ਵਰਤਾਵਾ ਕਰੇਗੀ ਤਾਂ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਦੇ ਇਲੈਕਸ਼ਨ ਦੇ ਵਿੱਚ ਕਿਤੇ ਨਾ ਕਿਤੇ ਬੀਜੇਪੀ ਨੂੰ ਇਸ ਦੀ ਮਾਰ ਜ਼ਰੂਰ ਪਏਗੀ। ਜੀ
ਜ਼ਰੂਰ ਪਊਗੀ। ਅੱਜ ਜੋ ਸੱਦਾ ਦਿੱਤਾ ਗਿਆ ਸੀ ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਬੰਦ ਦਾ, ਉਹਦਾ ਕੀ ਅਸਰ ਹੈ?
ਦੇਖੋ ਜੀ, ਮੈਂ ਧੂਰੀ, ਸੰਗਰੂਰ ਤੇ ਸੁਨਾਮ ਦੀ ਗੱਲ ਕਰਾਂ, ਇਹਦੇ ਵਿੱਚ ਜਿਹੜਾ ਭਾਰਤ ਬੰਦ ਦਾ ਪੂਰਾ ਅਸਰ ਹੈ। ਇੱਕਾ ਦੁੱਕਾ ਦੁਕਾਨਾਂ ਖੁੱਲੀਆਂ ਨੇਗੀਆਂ ਤੇ ਪਰ ਪੂਰੀ ਪੂਰਨ ਤੌਰ ਦੇ ਉੱਤੇ ਇਸ ਭਾਰਤ ਬੰਦ ਨੂੰ ਲੈ ਕੇ ਕਿਸਾਨਾਂ ਨੂੰ ਪੂਰਨ ਸਮਰਥਨ ਮਿਲ ਰਿਹਾ ਜੀ।
ਹੂੰ ਜੀ, ਮੈਂ ਲੋਕ ਕੀ ਕਹਿੰਦੇ ਨੇ, ਜਿਹੜੇ ਆਮ ਜਨਤਾ ਪੰਜਾਬ ਦੀ, ਉਹਨਾਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਜੋ ਐਜੀਟੇਸ਼ਨ ਚੱਲ ਰਿਹਾ, ਦੁਬਾਰਾ ਅੰਦੋਲਨ ਸ਼ੁਰੂ ਹੋ ਗਿਆ ਜਿਹਨੂੰ ਅੰਦੋਲਨ ਟੂ ਕਹਿ ਰਹੇ ਹਾਂ ਆਪਾਂ, ਲੋਕ ਕੀ ਕਹਿੰਦੇ, ਲੋਕਾਂ ਦਾ ਵਿਚਾਰ ਕੀ ਹੈ?
ਨਹੀਂ ਦੇਖੋ, ਲੋਕ ਲੋਕ ਇਹ ਕਹਿੰਦੇ ਨੇ ਜੀ, ਦੇਖੋ ਲੋਕਤੰਤਰ ਦੇ ਵਿੱਚ ਹਰੇਕ ਨੂੰ ਆਪਣਾ ਹਰੇ ਆਪਣਾ ਲੋਕਤੰਤਰ ਦੇ ਵਿੱਚ ਅੰਦੋਲਨ ਕਰਨ ਦਾ ਹਰ ਇੱਕ ਬੰਦੇ ਨੂੰ ਅਧਿਕਾਰ ਹੈ।
ਗੱਲ ਰੱਖਣ ਦਾ ਅਧਿਕਾਰ ਹੈ।
ਜਦੋਂ ਕਿ ਜਿਹੜੀ ਸਰਕਾਰ ਹੈਗੀ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਤੁਹਾਡੇ ਵਾਸਤੇ ਜੰਤਰ ਮੰਤਰ ਦੀ ਜਗ੍ਹਾ ਹਰ ਇੱਕ, ਚਾਹੇ ਕੋਈ ਕੋਈ ਵੀ ਕਹਿ ਲਈਏ ਵੀ ਕਿਸ ਤਰ੍ਹਾਂ ਦਾ ਵੀ ਕੋਈ ਵੀ ਜਿਸ ਤਰ੍ਹਾਂ ਦੇ ਲੋਕ ਨੇ ਜਾਂ ਕੋਈ ਯੂਨੀਅਨ ਹੈਗੀ, ਉਹ ਆਪਣਾ ਕੋਈ ਪ੍ਰਦਰਸ਼ਨ ਕਰਨਾ ਚਾਹੁੰਦੀ, ਉਹਨਾਂ ਵਾਸਤੇ ਜੰਤਰ ਮੰਤਰ ਦੇ ਵਿੱਚ ਜਗ੍ਹਾ ਤੈਅ ਕੀਤੀ ਗਈ ਹੈ।
ਹੂੰ
ਪਰ ਕਿਤੇ ਨਾ ਕਿਤੇ ਜਿਹੜੀ ਹਰਿਆਣਾ ਸਰਕਾਰ ਹੈ, ਕਾਨੂੰਨ ਤੋਂ ਉਲਟ ਜਾ ਕੇ ਗੈਰ ਕਾਨੂੰਨੀ ਢੰਗ ਦੇ ਨਾਲ ਕਿਸਾਨਾਂ ਨੂੰ ਉੱਥੇ ਰੋਕਿਆ ਗਿਆ ਤੇ ਉਸ ਖਾਸ ਕਰਕੇ ਜਿਹੜੇ ਵਪਾਰੀਆਂ ਦੀਆਂ ਗੱਡੀਆਂ ਉੱਥੇ ਖੜੀਆਂ ਨੇਗੀਆਂ, ਮੈਂ ਮੈਂ ਤੁਹਾਨੂੰ ਦੱਸ ਦੇਵਾਂ, ਇੱਥੇ ਇੱਕ ਗੱਡੀ ਖੜੀ ਆ, ਆਂਡਿਆਂ ਦੀ ਭਰੀ ਹੋਈ ਗੱਡੀ ਆ, ਤੇ ਉਹ ਉਹ ਡਰਾਈਵਰ ਕਹਿੰਦਾ ਵੀ ਜੇਕਰ ਦੋ ਚਾਰ ਦਿਨ ਗੱਡੀ ਸਾਡੀਆਂ ਨਾ ਆ ਕੇ ਗਈਆਂ ਤਾਂ ਇਹਨਾਂ ਅੰਡਿਆਂ ਦੇ ਵਿੱਚੋਂ ਚੂਚੇ ਨਿਕਲ ਆਉਣੇ ਆ ਜੀ।
ਹੂੰ ਹਾਂ ਹੂੰ ਜੀ, ਲੱਖਾਂ ਦਾ ਮਤਲਬ ਨੁਕਸਾਨ ਹੋਊਗਾ, ਕੌਣ ਭਰਪਾਈ ਕਰੂਗਾ? ਸਿਰਫ ਇਹੀ ਨਹੀਂ, ਬਹੁਤ ਹੀ ਐਸੀਆਂ ਚੀਜ਼ਾਂ ਨੇ ਜੇ ਜੋ ਇਸ ਟਾਈਮ ਹਰਿਆਣਾ ਸਰਕਾਰ ਅੜਿੱਕਾ ਡਾ ਰਹੀ ਹੈ ਤਾਂ ਲੋਕਾਂ ਨੂੰ ਨੁਕਸਾਨ ਹੋ ਰਿਹਾ ਉਹ ਚੀਜ਼ ਦਾ ਬਹੁਤ ਵੱਡਾ।
ਦੇਖੋ ਦੇਖੋ ਇਹਦੇ ਵਿੱਚ ਕੀ ਹੈ, ਇਹਦੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕਰਕੇ ਜੇਕਰ ਹਰਿਆਣਾ ਬਾਰਡਰ ਬੰਦ ਰਹਿੰਦੇ ਨੇ, ਹਰਿਆਣਾ ਦੇ ਬਾਰਡਰ ਰਹਿੰਦੇ ਨੇ, ਤਾਂ ਆਉਣ ਵਾਲੇ ਦਿਨਾਂ ਵਿੱਚ ਲੋਕਾਂ ਨੂੰ ਮਹਿੰਗਾਈ ਦੀ ਮਾਰ ਵੀ ਝੱਲਣੀ ਪੈਣੀ ਹੈ, ਕਿਉਂਕਿ ਜਿਹੜਾ ਕੱਚਾ ਮਾਲ ਹੈ ਇੱਧਰੋਂ ਜਾਂਦਾ ਵੀ ਹੈ ਤੇ ਉੱਧਰੋਂ ਆਉਂਦਾ ਵੀ ਹੈ, ਕਈ ਚੀਜ਼ਾਂ ਦੀ ਪ੍ਰੋਡਕਸ਼ਨ ਹੋਣੀ ਹੈ ਤੇ ਖਾਸ ਕਰਕੇ ਕਿਸਾਨਾਂ ਦੀ ਵਜ੍ਹਾ ਕਰਕੇ ਨਹੀਂ ਇਹ ਰੁਕਿਆ ਹੋਇਆ।
ਹੂੰ ਹੂੰ
ਇੱਥੇ ਮੈਂ ਤੁਹਾਨੂੰ ਦੁਬਾਰਾ ਦੱਸ ਦਈਏ ਕਿ ਇਹ ਚੀਜ਼ਾਂ ਜਿਹੜਾ ਇਹ ਕਿਸਾਨਾਂ ਦੀ ਵਜ੍ਹਾ ਕਰਕੇ ਨਹੀਂ ਰੁਕੀਆਂ, ਇਹ ਸਾਰੇ ਦਾ ਸਾਰੀ ਚੀਜ਼ਾਂ ਦੀ ਜ਼ਿੰਮੇਵਾਰ ਹਰਿਆਣਾ ਸਰਕਾਰ ਹੈ ਜੀ।
ਜੀ, ਆਖਰ ਦੇ ਵਿੱਚ ਮੈਂ ਇਹ ਜਾਣਨਾ ਚਾਹੁੰਦਾ, ਜੇ ਐਤਵਾਰ ਨੂੰ ਕੋਈ ਸਰਕਾਰ ਡਿਸੀਜਨ ਨਹੀਂ ਲੈਂਦੀ ਤਾਂ ਸਾਡੀਆਂ ਕਿਸਾਨ ਜਥੇਬੰਦੀਆਂ ਇਕੱਠਾ ਹੋ ਕੇ ਕੀ ਸੰਦੇਸ਼ ਦਿੰਦੀਆਂ ਨੇ ਵੀ ਦਿੱਲੀ ਵੱਲ ਕੂਚ ਕਰਨਾ ਜਾਂ ਇੱਥੇ ਡੇਰੇ ਲਾਉਣੇ ਨੇ?
ਨਹੀਂ, ਦੇਖੋ, ਇਹ ਇਹਦੇ ਬਾਰੇ ਹਲੇ ਮਕਬੂਲ ਜੀ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਉਸ ਤੋਂ ਬਾਅਦ 'ਚ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਆਪਣਾ ਕੋਈ ਵਿਚਾਰ ਵਿਚਾਰ ਕਰਨਗੀਆਂ, ਆਪਣਾ ਮੰਥਨ ਕਰਨਗੀਆਂ, ਉਸ ਤੋਂ ਬਾਅਦ ਹੀ ਉਹਦੇ ਬਾਰੇ ਤਾਂ ਫੇਰ ਹੀ ਕਿਹਾ ਜਾ ਸਕਦਾ। ਪਰ ਕਿਤੇ ਨਾ ਕਿਤੇ ਲੱਗਦਾ ਕਿ ਕਿਸਾਨ ਜਥੇਬੰਦੀਆਂ, ਕਿਉਂਕਿ ਉਧਰੋਂ ਮਾਨਯੋਗ Punjab and Haryana high court ਨੇ ਵੀ ਹਰਿਆਣਾ ਹਰਿਆਣਾ ਸਰਕਾਰ ਨੂੰ ਝਾੜ ਪਾਈ ਹੈ ਕਿ ਤੁਸੀਂ ਕਿਸਾਨਾਂ ਨੂੰ ਨਜਾਇਜ਼ ਤੌਰ ਤੇ ਰੋਕਿਆ, ਤੁਸੀਂ ਨਹੀਂ ਰੋਕ ਸਕਦੇ, ਤੁਸੀਂ ਰਸਤਾ ਨਹੀਂ ਰੋਕ ਸਕਦੇ।
ਹੂੰ ਹੂੰ
ਪਰ ਕਿਤੇ ਨਾ ਕਿਤੇ ਜਿਹੜੀ ਖੱਟਰ ਸਰਕਾਰ ਹੈ ਉਹ ਬੀਜੇਪੀ ਮੋਦੀ ਬੀਜੇਪੀ ਦੀ ਸਰਕਾਰ ਹੈ, ਇਸ ਕਰਕੇ ਉਹ ਮੋਦੀ ਸਰਕਾਰ ਦੇ ਹੱਕ ਦੇ ਵਿੱਚ ਭੁਗਤਦੀ ਨਜ਼ਰ ਆ ਰਹੀ ਹੈ ਜੀ।
ਗੱਲਬਾਤ ਕਰਨ ਲਈ ਸ਼ੁਕਰੀਆ ਜੀ।
Thank you ਜੀ ਮਕਬੂਲ ਜੀ, thank you.
ਕਿਸ ਤਰ੍ਹਾਂ ਦੇ ਹਾਲਾਤ ਰਹੇ ਨੇ, ਜਿਹੜੀ ਮੈਂ ਪਲ ਪਲ ਦੀ ਅਸੀਂ ਤੁਹਾਨੂੰ ਰਿਪੋਰਟ ਦਿਖਾਉਂਦੇ ਰਹੇ ਹਾਂ ਪਿਛਲੇ ਤਿੰਨ ਚਾਰ ਦਿਨਾਂ ਤੋਂ ਸ਼ੰਭੂ ਬਾਰਡਰ ਦੀ, ਉਸ ਤੋਂ ਬਾਅਦ ਖਨੌਰੀ ਦੇ ਉੱਤੇ ਚਰਚਾ ਹੋਈ ਹੈ ਕਿਉਂਕਿ ਸਾਡੇ ਸਹਿਯੋਗੀ ਉੱਤੋਂ ਤਿੰਨ ਚਾਰ ਦਿਨਾਂ ਦੇ ਉੱਤੇ ਕਵਰੇਜ ਕਰ ਰਹੇ ਨੇ, ਜੋ ਉੱਥੇ ਦੇ ਹਾਲਾਤ ਨੇ ਉਹ ਸਾਰੇ ਬਿਆਨ ਕਰਤੇ ਹੈ। ਤੇ ਜੋ ਸਰਕਾਰ ਨੇ ਕਿਸਾਨਾਂ ਦੇ ਉੱਤੇ ਇਸ ਟਾਈਮ ਹਰਿਆਣਾ ਸਰਕਾਰ ਦੀ ਗੱਲ ਕਰੀਏ ਤਾਂ ਉਹਨੂੰ ਹਾਈ ਕੋਰਟ ਵੱਲੋਂ ਵੀ ਝਾੜ ਪਾਈ ਗਈ ਹੈ, ਪਰ ਕਿਤੇ ਨਾ ਕਿਤੇ ਹਾਈ ਕੋਰਟ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਵੀ ਉਲੰਘਣਾ ਕਰ ਰਹੀ ਹੈ ਹਰਿਆਣਾ ਸਰਕਾਰ ਹੈ ਜਿਹੜੀ। ਉਹਨਾਂ ਨੇ ਕਿਹਾ ਕਿਸਾਨਾਂ ਨੂੰ ਲੰਘਣ ਦਿੱਤਾ ਜਾਵੇ, ਇਹ ਜੋ ਬੈਠ ਕੇ ਹਰ ਬੰਦੇ ਦਾ ਲੋਕਤੰਤਰੀ ਅਧਿਕਾਰ ਹੈ, ਹੱਕ ਹੈ, ਉਹ ਕਿਸਾਨਾਂ ਦਾ ਵੀ ਹੱਕ ਹੈ, ਪਰ ਕਿਤੇ ਨਾ ਕਿਤੇ ਕਿਸਾਨਾਂ ਦੇ ਹੱਕਾਂ ਨੂੰ ਤੇ ਉਹਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕਰਕੇ ਤਸ਼ੱਦਦ ਕੀਤਾ ਜਾ ਰਿਹਾ। ਤੇ ਅੱਜ ਭਾਰਤ ਬੰਦ ਦਾ ਸੱਦਾ ਜੋ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਸੀ, ਪੰਜਾਬ ਦੇ ਕੁਝ ਏਰੀਏ ਦੀ ਜੋ ਆਪਾਂ ਗੱਲਬਾਤ ਕੀਤੀ ਹੈ ਛਾਜਲੀ ਦੇ ਨਾਲ, ਉੱਥੇ ਪੂਰਨ ਸਮਰਥਨ ਮਿਲਿਆ। ਆਉਣ ਵਾਲੇ ਦਿਨਾਂ ਦੇ ਵਿੱਚ ਆਸ ਕਰਦੇ ਹਾਂ ਜੋ ਪਹਿਲਾਂ ਹੀ ਕਿਸਾਨਾਂ ਦੀਆਂ ਜੋ ਮੰਨ ਸਰਕਾਰ ਨੇ ਮੰਨੀਆਂ ਸੀ ਮੰਗਾਂ, ਉਹਨਾਂ ਨੂੰ ਦੁਬਾਰਾ ਪੂਰਨ ਕੀਤਾ ਜਾਊਗਾ। ਸਰਕਾਰ ਇੱਕ ਪ੍ਰਾਈਮ ਮਿਨਿਸਟਰ ਜੋ ਆਪਣੇ ਦੇਸ਼ ਦਾ ਜਿਹਨੂੰ ਆਪਾਂ ਕਹੀਏ ਮੁਖੀਆ, ਇੱਕ ਮੁਖੀਆ ਦੀ ਜ਼ਬਾਨ ਤੋਂ ਨਿਕਲੀਆਂ ਹੋਈਆਂ ਗੱਲਾਂ, ਜਦੋਂ ਪਹਿਲਾਂ ਅੰਦੋਲਨ ਹੋਇਆ ਸੀ ਗੁਰੂ ਸਾਹਿਬ ਦਾ ਜੋ ਗੁਰਪੁਰਬ ਸੀ, ਉੱਥੇ ਪ੍ਰਧਾਨ ਮੰਤਰੀ ਨੇ ਕਿਹਾ ਸੀ ਵੀ ਮੈਂ ਮਾਫੀ ਮੰਗਦਾ, ਅਸੀਂ ਆਪਣੀ ਗੱਲ ਸਮਝਾਉਣ ਦੇ ਵਿੱਚ ਨਾਕਾਮ ਰਹੇ ਹਾਂ, ਤਿੰਨ ਬਿੱਲ ਅਸੀਂ ਵਾਪਸ ਲੈਂਦੇ ਹਾਂ, ਜੋ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਅਸੀਂ ਪੂਰਨ ਤੌਰ ਤੇ ਮੰਨਾਂਗੇ। ਹਰ ਇੱਕ ਚੀਜ਼ ਸਾਡੇ ਮੁਖੀਆ ਨੇ, ਸਾਡੇ ਪੀਐਮ ਨੇ ਸਾਡੇ ਵਿੱਚ ਲਿਆ ਕੇ ਰੱਖੀ ਸੀ।
ਅੱਜ ਜੇ ਪੀਐਮ ਦੀ ਜਿਹੜੀ ਜ਼ਬਾਨ ਹੈ, ਗੱਲਬਾਤ ਕੀਤੀ ਹੋਈ ਆ, ਉਹ ਤੇ ਵਿਸ਼ਵਾਸ ਨਹੀਂ ਰਹੂਗਾ ਜਾਂ ਉਹ ਆਪਣੀ ਗੱਲ ਤੇ ਕਾਇਮ ਨਹੀਂ ਰਹਿਣਗੇ, ਤਾਂ ਫਿਰ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਕਿੱਥੇ ਜਾਊਗਾ?